ਛਿੱਲ ਨਾ ਦਿੰਦੇ।
ਆ ਸੋਹਣੀਆਂ ਜਿਹੀਆਂ ਪਹਾੜੀ ਕੁੜੀਆਂ ਦੀ ਵੀ ਇੱਕ ਵੀਡੀਓ ਵਾਇਰਲ ਹੋ ਗਈ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਹਿਮਾਚਲ ਦੀਆਂ ਕੁੜੀਆਂ ਪੰਜਾਬ ਦੇ ਮੁੰਡਿਆਂ ਨੂੰ ਬਹੁਤ ਜ਼ਿਆਦਾ ਪਸੰਦ ਕਰਦੀਆਂ ਵਾ। ਹਿਮਾਚਲੀ ਸਟੂਡੈਂਟਸ ਚੰਡੀਗੜ੍ਹ ਸਟੱਡੀ ਕਰਨ ਆਉਂਦੇ ਆ ਤੇ ਇਹਨਾਂ ਨੂੰ ਨਾ ਪੰਜਾਬੀ ਲੋਕ ਬਹੁਤ ਜ਼ਿਆਦਾ ਪਸੰਦ ਹੁੰਦੇ ਆ। ਕੁੜੀਆਂ ਜਿਹੜੀਆਂ ਸਰਦਾਰਾਂ ਨੂੰ, ਪੱਗ ਵਾਲੇ ਮੁੰਡਿਆਂ ਨੂੰ ਬਹੁਤ ਜ਼ਿਆਦਾ ਪਸੰਦ ਕਰਦੀਆਂ ਵਾ। ਹਾਲ ਹੀ ਵਿੱਚ ਪਿੱਛੇ ਜੇ ਕੁਝ ਕੁ ਅਜਿਹੀਆਂ ਇੰਟਰਵਿਊ ਵੀ ਸਾਹਮਣੇ ਆਈਆਂ ਸੀ, ਜਿਨ੍ਹਾਂ ਵਿੱਚ ਕੁੜੀਆਂ ਕਹਿੰਦੀਆਂ ਪਈਆਂ ਸੀ ਕਿ ਸਾਨੂੰ ਪੱਗ ਵਾਲੇ ਮੁੰਡੇ ਬਹੁਤ ਜ਼ਿਆਦਾ ਪਸੰਦ ਆ। ਤੇ ਇਹ ਹਿਮਾਚਲ ਦੀਆਂ ਕੁੜੀਆਂ ਦੀ ਨਾ ਹੁਣ ਇੱਕ ਵੀਡੀਓ ਸਾਹਮਣੇ ਆਈ ਆ, ਜੋ ਪੰਜਾਬ ਦੇ ਮੁੰਡੇ ਨੂੰ ਕੁਝ ਕੁ ਲਾਈਨਾਂ ਸੁਣਾ ਰਹੀਆਂ ਨੇ ਪੰਜਾਬੀ ਵਿੱਚ। ਇਹ ਜਿੰਨੀਆਂ ਸੋਹਣੀਆਂ ਆਪ ਆ, ਓਨੀ ਮਿੱਠੀ ਹੀ ਪੰਜਾਬੀ ਬੋਲਦੀਆਂ ਪਈਆਂ ਵਾ। ਸੋ ਆਓ ਇਹ ਛੋਟਾ ਜਿਹਾ ਵੀਡੀਓ ਕਲਿੱਪ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਠੀਕ ਹੈ। ਚੰਗਾ ਹੁੰਦਾ ਜੇ ਅਸੀਂ ਤੈਨੂੰ ਦਿਲ ਨਾ ਦਿੰਦੇ, ਜੇ ਦਿਲ ਦਿੱਤਾ ਤੇ ਢਿੱਲ ਨਾ ਦਿੰਦੇ। ਜੇ ਤੇਰੀ ਥਾਂ ਵਿੱਚ ਕੋਈ ਹੋਰ ਹੁੰਦਾ ਤੇ ਰੱਬ ਦੀ ਸੌ ਏ ਛਿੱਲ ਨਾ ਦਿੰਦੇ।
ਹਾਂਜੀ, ਫਿਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਜੇ ਤੁਹਾਨੂੰ ਵੀ ਹਿਮਾਚਲ ਵਾਲੇ, ਪੰਜਾਬ ਵਾਲੇ ਪਸੰਦ ਆ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਰੱਬ ਰਾਖਾ।